ਸਰਦਾਰ ਜੀ, ਉੱਥੇ ਖਲੋਤੇ ਅਸੀਂ ਮਹਾਂ ਬਚੇ ਉਹਦੇ ਕੋਲ ਗੱਡੀ ਵਾਲੇ ਕੋਲ।
ਆਈ ਟਵੰਟੀ ਦੇ ਗੱਡੀ
ਇਹ ਗੱਡੀ ਲੈ ਗਏ।
ਗੱਡੀ ਨੂੰ ਬਚਾਉਂਦੇ ਬਚਾਉਂਦੇ ਗੱਡੀ
ਉਹ ਜਿਪਸੀ ਲਿਆਓ, ਜਿਪਸੀ ਲਿਆਓ, ਫਤਿਹਗੜ੍ਹ ਹਸਪਤਾਲ ਲੈਣੀ।
ਲੈ ਕੇ ਉੱਥੇ ਖਲੋਤੇ ਤੇ ਵੇਂਦੇ ਸਾਡੇ ਖੜਕਾ।
ਜਿਪਸੀ ਲਿਆਓ, ਜਿਪਸੀ ਲਿਆਓ।
ਆ ਛੋਟੇ ਹੱਥ ਬਹੁ ਨਾ ਰਖੋ ਬਸ ਬਸ।
ਆ ਜਾ।
ਆ ਪੁੱਤਰ, ਜਾਓ ਨਾ।
ਆਓ ਯਾਰ, ਸਾਰੇ ਜਣੇ ਆਓ ਮੇਰੇ ਵੀਰ, ਆਓ ਫਿਰ ਆਓ ਯਾਰ, ਹੱਥ ਮੁੰਡੇ ਚੁੱਕੋ, ਦੋ ਪਾ ਪਾ ਦੋ।
ਦੋਨੋਂ ਹੀ ਪਾਓ।
ਚੱਲ ਚੱਲ ਚੱਲ। ਉਹ ਗੱਡੀ 'ਚ ਪਾਣੀ ਕੱਢ ਕੇ ਲਿਆ।
ਪਾਣੀ ਦੇ ਪਿਓ, ਪਾਣੀ ਪਿਆ ਤਾਂ ਪਿਆ ਸਰ, ਪਾਣੀ।
ਪਾਣੀ ਆਪਣੀ ਗੱਡੀ ਚ ਪਾਣੀ
ਪਾਣੀ ਪਿਆ।
ਦੇ ਦੋ ਬੋਤਲ।
ਪਾਣੀ ਹੈਗਾ।
ਓਏ ਪਾਣੀ ਆ ਲੈ, ਪਾਣੀ ਪਿਆ, ਪਾਣੀ ਪਿਆ, ਪਾਣੀ ਪਿਆ। ਓਏ ਜਿਹੜਾ ਜਿਹੜਾ ਹੈ ਬੇਟਾ, ਤੁਹਾਨੂੰ ਫਤਿਹਗੜ੍ਹ ਹਸਪਤਾਲ ਛੱਡ ਕੇ ਆਉਂਦੇ। ਚਲੋ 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 ਚਲੋ।
ਭਾਈ, ਫੋਨ ਨਹੀਂ ਤੁਹਾਡੇ ਵਿੱਚ ਗੱਡੀ ਦੇ।
ਚਲੋ ਚਲੋ ਚਲੋ। ਉਹ ਜਿਹੜਾ ਫਤਿਹਗੜ੍ਹ ਚੂੜੀਆਂ ਤੋਂ ਨਹੀਂ ਪ੍ਰਾਈਵੇਟ ਹਸਪਤਾਲ, ਉੱਥੇ ਲੈ ਜਾਓ। ਚਲੋ। ਚਲੋ।
ਆ ਲੈ ਲੈ ਆ ਲੈ
ਇਹਦਾ ਸੱਟ ਜ਼ਿਆਦੀ ਹੈ। ਲਾ ਲਓ, ਲਾ ਲਓ, ਲਾ ਲਓ। ਕੋਈ ਉਹ ਡਾਕਟਰ ਸਾਹਿਬ ਕਿੱਥੇ ਨੇ?
ਧਿਆਨ ਨਾਲ, ਧਿਆਨ ਨਾਲ, ਪਰ ਹੱਥ ਪਾਓ।
ਆਰਾਮ ਨਾਲ, ਆਰਾਮ ਨਾਲ ਬੇਟਾ, ਲੈ ਜਾਓ, ਕੋਈ ਆਰਾਮ ਨਾਲ।
ਠੀਕ ਹੈ, ਠੀਕ ਹੈ, ਹਾਂਜੀ, ਠੀਕ ਜੇ। ਕਾਕਾ ਵੀ ਠੀਕ ਜੇ।
ਓਹੋ, ਕੋਈ ਨੀ, ਕੋਈ ਨੀ, ਕੋਈ ਨੀ। ਚਲੋ ਚਲੋ, ਦੇਖੋ ਜਾ ਜਲਦੀ ਗਲੂਕੋਜ਼ ਵਗੈਰਾ ਲਾ ਦਿਓ।
ਈਸੀਜੀ ਲਿਆਓ, ਹੈਲੋ, ਈਸੀਜੀ ਮਸ਼ੀਨ ਲਿਆਓ ਜਲਦੀ। ਭਾਈ ਭਾਈ, ਦੋ ਮਿੰਟ, ਦੋ ਮਿੰਟ ਲਾਓ।
ਈਸੀਜੀ ਮਸ਼ੀਨ ਦਿਓ ਬੇਟਾ।
ਮਸ਼ੀਨ ਦਿਓ ਜਲਦੀ।
ਸਾਈਡ ਤੇ।
ਸਾਈਡ ਤੇ।
ਚਲਾ ਲਓ, ਚਲੋ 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 ਬੇਟਾ, ਕਰੋ, ਚਲੋ ਚਲੋ ਚਲੋ। ਸਤਿ ਸ਼੍ਰੀ ਅਕਾਲ। ਇਲਾਜ ਕਰੋ, ਪਹਿਲੇ ਦਾ ਹੱਥ ਇਲਾਜ ਕਰੋ। ਉਹ ਲੰਮੇ ਪਿਆ ਦਾ ਯਾਰ, ਲੰਮੇ ਪਿਆ ਦਾ।
ਸਰਦਾਰ ਜੀ, ਉੱਥੇ ਖਲੋਤੇ ਅਸੀਂ ਮਹਾਂ ਬਚੇ ਉਹਦੇ ਕੋਲ ਗੱਡੀ ਵਾਲੇ ਕੋਲ।
ਆਈ ਟਵੰਟੀ ਦੇ ਗੱਡੀ
ਇਹ ਗੱਡੀ ਲੈ ਗਏ।
ਗੱਡੀ ਨੂੰ ਬਚਾਉਂਦੇ ਬਚਾਉਂਦੇ ਗੱਡੀ
ਉਹ ਜਿਪਸੀ ਲਿਆਓ, ਜਿਪਸੀ ਲਿਆਓ, ਫਤਿਹਗੜ੍ਹ ਹਸਪਤਾਲ ਲੈਣੀ।
ਉੱਥੇ ਖਲੋਤੇ।